13 ਅਕਤੂਬਰ ਜੀ, ਦਿਨ ਹੈਗਾ ਸੋਮਵਾਰ, ਸਮਾਂ ਜਿਹੜਾ ਭਾਈ 12 ਵੱਜ ਚੁੱਕੇ ਆ ਤੇ ਹਰਪਾਲ ਹੋਣੀ ਇਧਰ ਕੰਮ ਧੰਦੀ ਲੱਗੇ ਹੋਏ ਹੈਗੇ, ਲੀੜਾ ਲੱਤਾ ਜਿਹੜਾ ਉਹ ਧੋਈ ਜਾਂਦੇ ਹੈਗੇ। ਤੇ ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇੱਕ ਭਾਈ ਆਪਣਾ ਸਾਇਕਲ ਆ ਜਿਹੜਾ ਡੱਬੇ ਵਿੱਚ ਬੰਦ ਹੋ ਗਿਆ ਤੇ ਬਾਕੀ ਜਿਹੜਾ ਸਮਾਨ ਆਪਾਂ ਡਾਕੀਏ ਰਾਹੀਂ ਭੇਜਣਾ ਉਹ ਵੀ ਸਾਰਾ ਠੀਕ ਹੋ ਗਿਆ, ਬੰਦ ਹੋਇਆ ਪਿਆ ਡੱਬਿਆਂ ਦੇ ਵਿੱਚ। ਆਪਾਂ ਚੱਲੇ ਆ ਜੀ ਆਪਣੇ ਕੰਮ ਧੰਦੀ ਤਿੰਨ ਡੱਬੇ ਹੋਰ ਲੱਭਣ ਵਾਸਤੇ। ਬਾਈ ਇੰਦਰਜੀਤ ਨੇ ਦੱਸ ਪਾਈ ਆ, ਫੋਨ ਕਰਿਆ ਸੀਗਾ, ਇੱਥੇ ਕੋਈ ਅੱਗੇ ਮੰਦਰ ਹੈ ਜੀ ਤੇ ਮੰਦਰ ਕੋਲੇ ਕੋਈ ਦੁਕਾਨ ਹੈਗੀ, ਕਹਿੰਦਾ ਭਾਈ ਉੱਥੇ ਜਾ ਕੇ ਪਤਾ ਕਰੋ। ਜਦੋਂ ਆਪਣੇ ਤਿੰਨੇ ਚਾਰੇ ਸਾਇਕਲ ਜਦ ਪੈਕ ਹੋ ਜਾਣਗੇ ਜੀ, ਫੇਰ ਹੀ ਆਪਾਂ ਜਿਹੜਾ ਇੱਥੋਂ ਤੁਰਾਂਗੇ ਭਾਈ। ਐਦਾਂ ਦੇ ਡੱਬੇ ਚਾਹੀਦੇ ਆ ਬਸ, ਵੱਡੇ ਵੱਡੇ ਹੋਣ। ਡੱਬੇ ਛੋਟੇ ਤਾਂ ਬਹੁਤ ਮਿਲ ਗਏ ਸੀ ਜੀ, ਉਹਨਾਂ ਦੇ ਵਿੱਚ ਸਾਇਕਲ ਜਿਹੜੇ ਆਉਂਦੇ ਨਹੀਂ ਹੈਗੇ। ਹੁਣ ਆਪਾਂ ਚੱਲੇ ਆ ਜੀ ਆਸੇ ਪਾਸੇ, ਕੀ ਹੈ ਇੱਕ ਅੱਧਾ ਡੱਬਾ ਕੋਈ ਨਾ ਕੋਈ ਲੱਭ ਜੇ। ਹੱਲ ਤਾਂ ਕਰਨਾ ਹੀ ਪਊਗਾ, ਐਵੇਂ ਤਾਂ ਸਰਦਾ ਨਹੀਂ ਹੈਗਾ। ਇੱਕ ਤਾਂ ਇੱਥੇ ਗਰਮੀ ਬਹੁਤ ਆ ਜੀ, ਰਾਤ ਨੂੰ ਵੀ ਕਮਰੇ 'ਚ ਸੇਕ ਮਾਰਦਾ ਐਨ ਤੇ ਦਿਨੇ ਵੀ। ਆਹ ਦੇਖ ਲਓ ਧੁੱਪ ਕਿਹੜੇ ਲੋਟ ਦੀ ਆ, ਅੱਗ ਲੱਗੀ ਜਾਂਦੀ ਹੈਗੀ। ਕੋਈ ਠੰਡ ਠੁੰਡ ਵਾਲੀ ਤਾਂ ਇੱਥੇ ਗੱਲਬਾਤ ਹੀ ਹੈ ਨਹੀਂ, ਲੋਕ ਛਤਰੀਆਂ ਲਈ ਫਿਰਦੇ ਆ ਧੁੱਪ ਤੋਂ, ਧੁੱਪ ਬਹੁਤ ਤੇਜ਼ ਹੈਗੀ। ਇੱਕ ਇੱਥੇ ਪੰਗਾ ਹੋਰ ਆ ਜੀ, ਇੱਥੇ ਨਾ ਤਾਂ ਕੋਈ ਕਬਾੜੀਏ ਦੀ ਦੁਕਾਨ ਹੈ ਤੇ ਨਾ ਹੀ ਕੋਈ ਰੱਦੀ ਵਾਲੇ ਦੀ ਦੁਕਾਨ ਹੈ ਭਾਈ, ਜਿਹਦੇ ਕੋਲੇ ਰੱਦੀ ਦਾ ਸਮਾਨ ਹੋਵੇ। ਨਹੀਂ ਤਾਂ ਆਪਣੇ ਵਾਲੇ ਤਾਂ ਰੱਦੀ ਖਰੀਦ ਕੇ ਲੈ ਜਾਂਦੇ ਹੈਗੇ ਤੇ ਉਹ ਆਪਾਂ ਉੱਥੋਂ ਵੀ ਲਿਆ ਸਕਦੇ ਹਾਂ ਕੁਛ ਨਾ ਕੁਛ। ਗੱਤਿਆਂ ਵਾਲੇ ਵੀ ਹੁੰਦੇ ਹੈਗੇ ਅਲੱਗ-ਅਲੱਗ, ਤੇ ਇੱਥੇ ਕੋਈ ਗੱਤੇ ਵਾਲੀ ਉੱਦਾਂ ਦੁਕਾਨ ਨਹੀਂ ਹੈਗੀ ਰੱਦੀ ਵਾਲੀ ਵੀ ਜਿੱਥੋਂ ਆਪਾਂ ਖਰੀਦ ਕੇ ਲਿਆ ਸਕੀਏ ਗੱਤਾ। ਤੇ ਇੱਥੇ ਤਾਂ ਬਸ ਬਾਹਰ ਐ ਦੁਕਾਨਾਂ ਦੇ ਬਾਹਰ ਕੁੱਤਿਆਂ ਵਾਂਗੂ ਝਾਕਣਾ ਪੈਂਦਾ ਵੀ ਭਾਈ ਇੱਥੇ ਗੱਤਾ ਪਿਆ, ਕੀਹਤੋਂ ਗੱਤਾ ਮੰਗੀਏ। ਹੁਣ ਜਿਵੇਂ ਆਹ ਪਏ ਆ ਖਿੱਲਰੇ, ਪਰ ਇਹ ਛੋਟੇ ਹੈਗੇ, ਐਂ ਲੱਭਣਾ ਪਊ ਕੋਈ ਗੇੜੇ ਦੇ ਦੇ ਕੇ, ਕੀ ਆ ਕਿਸੇ ਪਾਸਿਓਂ ਕੋਈ ਹੱਲ ਹੋ ਜੇ। ਉਹ ਕਿਹੜੀ ਗਲੀ ਨਹੀਂ ਹੈਗੀ, ਉਹ ਕਿਹੜੀ ਭਾਈ ਦੁਕਾਨ ਨਹੀਂ ਹੈਗੀ ਜਿਹੜੀ ਆਪਾਂ ਗਾਹੀ ਨਹੀਂ ਹੈਗੀ। 1.5-2 ਘੰਟੇ ਹੋ ਗਏ ਭਾਈ ਫਿਰਦਿਆਂ ਨੂੰ, ਪਰ ਫੁੱਟੀ ਕੌੜੀ ਨਹੀਂ ਹੱਥ ਲੱਗੀ, ਕੋਈ ਗੱਤਾ ਨਹੀਂ ਮਿਲਿਆ, ਕੋਈ ਆਪਾਂ ਨੂੰ ਜਿਹੜੀ ਪੇਟੀ ਨਹੀਂ ਮਿਲੀ ਜਿਹਦੇ 'ਚ ਆਪਾਂ ਸਾਇਕਲ ਆਪਣੇ ਬੰਦ ਕਰ ਸਕੀਏ। ਇਹ ਵੀ ਨਹੀਂ ਕੰਮ ਦੇ, ਸਭ ਆਲਾ ਦੁਆਲਾ ਗਾਹਤਾ। ਕੀ ਕਰੀਏ ਸਮਝ ਨਹੀਂ ਆਉਂਦੀ ਹੁਣ।
ਓਏ ਹਾਂ ਮੁੰਡਿਓ, ਕੀ ਹਾਲ ਚਾਲ ਨੇ?
ਮੁੰਡੇ ਫਿਲਹਾਲ ਠੀਕ ਹੈ ਜੀ।
ਠੀਕ ਹੋ? ਠੀਕ ਹੋ ਸਾਰੇ ਬਈ? ਆਲੇ ਦੁਆਲੇ ਜਾਏ ਪਰ ਗੱਤਾ ਹਜੇ ਤੱਕ ਕਿਤੋਂ ਨਹੀਂ ਮਿਲਿਆਗਾ। ਤੇ ਇੰਦਰਜੀਤ ਬਾਈ ਦਾ ਫੋਨ ਆ ਗਿਆ, ਕਹਿੰਦਾ ਭਾਈ 4 ਵਜੇ ਤੋਂ ਬਾਅਦ ਇੱਕ ਮੀਟਿੰਗ ਆ ਜੀ, ਤੇ ਉਹ ਹੈਗੇ ਜੀ ਮੈਂਬਰ ਆਫ ਪਾਰਲੀਮੈਂਟ, ਨਿਸ਼ੋ ਐਮਪੀ ਕਹਿੰਦੇ, ਐਮਪੀ ਸਾਹਿਬ, ਸੰਸਦ ਜੀ,
ਐਮਪੀ ਸੰਸਦ, ਜਿਹੜਾ ਸੰਸਦ ਦਾ ਹੁੰਦਾ ਨਾ ਮੈਂਬਰ, ਉਹ
ਜਿਹੜਾ ਸੰਸਦ ਦਾ ਮੈਂਬਰ ਹੁੰਦਾ ਜੀ, ਉਹਨਾਂ ਨਾਲ ਜੀ 4 ਵਜੇ ਤੋਂ ਬਾਅਦ। ਦੇਖੋ 4 ਵਜੇ ਤੋਂ ਬਾਅਦ ਕੀ ਬਣਦਾ। ਤੇ ਜੇ ਭਾਈ ਐਮਪੀ ਸਾਹਿਬ ਜੀ ਨੇ ਪੁੱਛਿਆ ਕੀ ਚਾਹੀਦਾਗਾ, ਜੇ ਕੋਈ ਇਦਾਂ ਦੀ ਗੱਲਬਾਤ ਹੋ ਗਈ ਤਾਂ ਐਮਪੀ ਸਾਹਿਬ ਜੀ ਸਾਨੂੰ ਗੱਤਾ ਮੁਹੱਈਆ ਕਰਾ ਦਿਓ, ਸਾਡੇ ਸਾਇਕਲ ਪੈਕ ਕਰਾ ਦਿਓ ਜੀ, ਅਸੀਂ
ਇਹ ਕਹਿੰਦੇ 50 ਮਰਲੇ ਮਕਾਨ, ਸਾਡਾ 50 ਮਰਲੇ ਮਕਾਨ ਕਰਾ ਦਿਓ ਜੀ ਅੰਡਮਾਨ ਦੇ।
ਬਸ ਇੰਨੀ ਕੁ ਸਾਡੀ ਮਦਦ ਕਰ ਦਿਓ, ਹੋਰ ਕੁਝ ਨਹੀਂ ਸਾਨੂੰ ਚਾਹੀਦਾ ਜੀ।
ਐਮਪੀ ਪਤਾ ਇਹਦੀ ਸੀਟ ਹੈ ਇੱਕ, ਮਤਲਬ 545 ਸੀਟਾਂ ਹੁੰਦੀਆਂ ਨਾ ਰਾਜ ਸਭਾ।
ਦੇਖੋ ਜੀ ਕੀ ਬਣਦਾਗਾ 4 ਵਜੇ ਤੋਂ ਬਾਅਦ। ਸਮਾਂ ਹੋ ਗਿਆ ਜੀ 5:15 ਤੇ ਮੂੰਹ ਹਨੇਰਾ ਜਿਹਾ ਭਾਈ ਹੋਣ ਲੱਗ ਗਿਆ, ਲਾਈਟਾਂ ਵੀ ਚੱਲ ਪਈਆਂ। ਆ ਜਿਹੜਾ ਡੱਬਾ ਪਿਆ ਨਾ ਟੀਵੀ ਵਾਲਾ ਇੱਕ, ਇਹਦੇ ਵਿੱਚ ਇੱਕ ਸਾਈਕਲ ਹੈਗਾ ਗਾ ਜੀ ਹਰਪਾਲ ਵਾਲਾ, ਆਹ ਪਿਆ ਇੱਕ ਪੈਕ ਕਰਿਆ ਭਾਈ, ਹਜੇ ਚੇਪੀਆਂ ਚੂਪੀਆਂ ਜਿਹੀਆਂ ਲਾਉਣ ਵਾਲੀਆਂ ਪਈਆਂ ਨੇ ਤੇ ਹਜੇ ਉਹ ਨਹੀਂ ਕਰਿਆ ਸੀ ਵਿੱਚ, ਇਹਦੇ ਕਿਰਾਂ ਕਰਕੇ ਧਰਤਾ ਸੀ, ਫਿੱਟ ਲੋਟ ਕਰਕੇ ਧਰਤਾ ਸੀ ਕਿਰਾਂ ਇਹਦੇ ਵਿੱਚ। ਤੇ ਤਿੰਨ ਡੱਬੇ ਆਪਾਂ ਨੂੰ ਹੋਰ ਚਾਹੀਦੇ ਸੀ, ਹਜੇ ਤੱਕ ਭਾਈ ਜਿਹੜੇ ਮਿਲੇ ਨਹੀਂ ਹੈਗੇ। ਬਾਕੀ ਆਹ ਬਥੇਰੇ ਇਕੱਠੇ ਕਰ ਲਏ ਆਸੇ ਪਾਸਿਓਂ, ਪਰ ਇਹਨਾਂ 'ਚ ਕੰਮ ਜਿਹੜਾ ਸੂਤ ਨਹੀਂ ਆਇਆ ਹੈਗਾ, ਕੀ ਕਰੀਏ ਹਨਾ। ਤੇ ਬਾਕੀ ਗੱਲ ਇਦਾਂ ਕੀ ਜੀ, ਬਹੁਤ ਹੰਭਲਾ ਮਾਰ ਕੇ ਦੇਖ ਲਿਆ, ਆਸੇ ਪਾਸੇ ਜਾ ਕੇ ਦੇਖ ਲਿਆ ਤੇ ਆਪਾਂ ਨੂੰ ਜਿਹੜੇ ਇਹ ਡੱਬੇ ਨਹੀਂ ਮਿਲੇ। ਤੇ ਆਪਾਂ ਤਾਂ ਗੱਲ ਬਾਬੇ ਹੱਥ ਛੱਡਤੀ, ਦੇਖੀ ਜਾਊ। ਜਿੰਨਾ ਚਿਰ ਅੰਡਮਾਨ ਦਾ ਦਾਣਾ ਪਾਣੀ ਭਾਈ ਇੱਥੋਂ ਲਿਖਿਆਗਾ ਖਾਣਾ ਦਾਣਾ ਹਨਾ, ਤੇ ਉਹ ਖਾ ਕੇ ਹੀ ਜਾਵਾਂਗੇ, ਚਾਹੇ ਕੁਛ ਮਰਜ਼ੀ ਕਰੀ ਜਾਈਏ। ਹਾਂ, ਆਪਦੇ ਵੱਲੋਂ ਕੋਸ਼ਿਸ਼ ਜਾਰੀ ਹੈ ਜੀ, ਸਵੇਰੇ ਜਾਇਆ ਕਰਾਂਗੇ ਡੱਬੇ ਲੱਭਣ ਤੇ ਆਸੇ ਪਾਸਿਓਂ ਵੀ ਇੰਦਰਜੀਤ ਬਾਈ ਹੋਰਿਆਂ ਨੂੰ ਵੀ ਕਿਹਾ ਕਰਾਂਗੇ ਵੀ ਭਾਈ ਹਨਾ, ਕੀ ਪਤਾ ਕਿਸੇ ਪਾਸਿਓਂ ਹੱਲ ਹੋ ਜੇ, ਤੇ ਨਹੀਂ ਤਾਂ ਫਿਰ 16 ਤਰੀਕ ਨੂੰ ਇੱਥੋਂ ਜਿਹੜਾ ਪਾਣੀ ਵਾਲਾ ਜਹਾਜ਼ ਹੈਗਾ ਹੀ ਹੈਗਾ, ਫਿਰ ਉਹਦੇ ਤੇ ਤਾਂ ਆ ਹੀ ਜਾਣਾਗਾ। ਤੇ ਬਾਕੀ ਬਾਬੇ ਹੱਥ ਛੱਡੀ ਹੋਈ ਆ ਕਹਾਣੀ, ਬਾਬਾ ਆਪੀ ਭਲੀ ਕਰੂਗਾ ਜੀ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਜਿਹੜਾ ਆਪਣਾ ਅਫਸਰ ਸਾਹਿਬਾਨਾਂ ਨੂੰ ਮਿਲਣ, ਇੰਦਰਜੀਤ ਬਾਈ ਹੁਣੇ ਵੀ ਆ ਰਹੇ ਆ, 5:30 ਜਾਣਾਗਾ। ਮੰਗ ਆਪਣੀ ਉਹੀ ਰਹੂਗੀ ਜੀ ਡੱਬਿਆਂ ਵਾਲੀ। ਤੇ ਅੱਜ
ਐਮਪੀ ਬਾਈ ਨੂੰ ਅਸੀਂ ਪਤਾ ਕੀ ਕਹਿਣਾ, ਹੇ ਮੇਰੇ ਭਰਾਵਾ ਐਮਪੀ ਆ ਬਾਈਆ, ਤੂੰ ਐਂ ਕਰੀ, ਇੰਨੀ ਕਿਰਪਾ ਕਰੀ, ਬਸ ਡੱਬਿਆਂ ਦਾ ਅਰੇਂਜਮੈਂਟ ਕਰ ਦੇ, ਜਾਂ ਫਿਰ ਐਂ ਕਰਦੇ ਹਿਸਾਬ ਕਿਤਾਬ ਸਾਡੇ ਸਾਈਕਲ ਉਹੀ ਜਹਾਜ਼ ਚੜ੍ਹ ਜਾਣ, ਬਸ ਇੰਨੀ ਕਿਰਪਾ ਕਰ ਮੇਰੇ ਦਾਤੇ, ਨਿਆਰਾ ਆ ਜਾਵੇ।
ਡੱਬਿਆਂ ਦੀ ਕਿਰਪਾ ਕਰਦੇ ਜੀ। ਤੇ ਅੱਜ ਬੜੇ ਵਧੀਆ ਲੱਗੀ ਜਾਂਦੇ ਆ ਭਾਈ ਮੁੰਡੇ, ਕਿਉਂਕਿ ਹਾਂ ਕੱਲ ਵੀ ਪਾਇਆ ਸੀਗਾ ਇਹਨੇ।
ਮੈਂ ਤਾਂ ਕੱਲ ਵੀ ਪਾਇਆ ਸੀਗਾ, ਮੇਰਾ ਕੱਲ ਵਾਲਾ ਵਲੋਗ ਦੇਖਿਓ।
ਤੇ ਆਪਾਂ ਵੀ ਅੱਜ ਆਹ ਟਰੈਕ ਸੂਟ ਪਾ ਲਿਆ ਭਾਈ। ਆਹ ਦੇਖੋ ਜੀ ਇੱਧਰ ਸੰਦੀਪ ਤੇ ਹਰਪਾਲ।
ਆਪਾਂ ਹਜੇ
ਸੰਦੀਪ ਤੂੰ ਨਹੀਂ ਪਾਇਆ ਕਿਆ?
ਹੈਂ?
ਜੀ ਨਹੀਂ ਕਰਦਾ ਨਵੇਂ ਕੱਪੜੇ ਪਾਉਣ ਨੂੰ। ਪਾਉਣਾ ਮਜ਼ਾਕ ਕਰੀ ਜਾਂਦਾ, ਪਾਉਣਾ।
ਅੱਛਾ ਅੱਛਾ, ਪਾਉਣਾ, ਠੀਕ ਹੈ ਠੀਕ ਹੈ। ਵਧੀਆ ਲੱਗਾਂਗੇ ਚਾਰੇ ਜਾਣੇ ਇੱਕੋ ਜਿਹੇ, ਹਨਾ? ਤੇ ਵੀਡੀਓ ਭਾਈ ਭਲਾਂ ਦੀ 5 ਮਿੰਟਾਂ ਦੀ ਹੋਵੇ, ਭਲਾਂ ਦੀ 7 ਮਿੰਟਾਂ ਦੀ, ਤੇ ਕਿੱਦਾਂ ਫਿਰਦੇ ਆ, ਕਿੱਥੇ ਫਿਰਦੇ ਆ, ਕੀ ਕਰੀ ਜਾਂਦੇ ਆ, ਮਾੜਾ ਮੋਟਾ ਜੋ ਵੀ ਹੋਇਆ ਕਰੂਗਾ ਤੇ ਜ਼ਰੂਰ ਆਪਾਂ ਪਾਈ ਜਾਇਆ ਕਰਾਂਗੇ।
ਡੇਲੀ ਲਾਈਫ ਸਟਾਈਲ ਪਾਇਆ ਕਰਾਂ।
ਵੀਡੀਓ ਨਹੀਂ ਆਪਾਂ ਬੰਦ ਕਰਦੇ, ਚਾਹੇ ਉਹ 2 ਮਿੰਟਾਂ ਦੀ ਹੋਵੇ, ਕੁਛ ਨਾ ਕੁਛ ਜੋ ਵੀ ਕਰਿਆ ਕਰਾਂਗੇ। ਤੇ ਬਸ ਦੇਖੋ ਜੀ ਇੱਥੋਂ ਹੁਣ ਕਿੱਦੇ ਜਾਇਆ ਜਾਂਦਾ। ਇੱਧਰ ਬਾਈ ਰਾਜੂ ਇੱਕ ਸਾਈਕਲ ਖੋਲਿਆ ਹੋਇਆ ਹੈਗਾ ਜੀ, ਤੇ ਉਹਦਾ ਕਰਕੇ ਸੰਦੀਪ ਨੂੰ ਨਾਲ ਲੈ ਕੇ ਆਉਣਗੇ। ਬਾਈ ਕਹਿੰਦਾ ਜੀ ਇੱਥੇ ਫਾਇਰ ਸਟੇਸ਼ਨ ਦੇ ਕੋਲੇ ਖੜੋ ਭਾਈ। ਅੰਡਮਾਨ ਦੀ ਸੋਹਣੀ ਸ਼ਾਮ ਦੇਖ ਲਓ ਜੀ, 5:30 ਦਾ ਸਮਾਂ ਗਾ, ਹਨੇਰਾ ਜਿਹੜਾ ਢਲ ਗਿਆ ਭਾਈ। ਇਧਰਲੇ ਪਾਸੇ BSNL ਵਾਲੇ ਉਹਨਾਂ ਦਾ ਦਫ਼ਤਰ ਆਗਾ, ਪ੍ਰਜਾ ਨਿਵਾਸ। ਇੰਦਰਜੀਤ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਤੇ ਆਪਾਂ ਮਾੜਾ ਦੱਸਿਓ ਜੀ ਇਸ ਟਾਈਮ ਕਿੱਥੇ ਖੜੇ ਆ ਪ੍ਰਜਾ ਨਿਵਾਸ ਜੀ?
ਅਸੀਂ ਹੁਣ ਖੜੇ ਜੀ Member of Parliament Andaman Nicobar Shri Vishnupada Rai office ਦੇ ਬਾਹਰ ਅਸੀਂ ਖੜੇ।
ਅੱਛਾ ਜੀ,
ਉਹਨਾਂ ਨੂੰ ਮਤਲਬ ਆਪਣੇ ਬਿਜ਼ੀ ਸ਼ਡਿਊਲ ਦੇ ਵਿੱਚ ਸਾਨੂੰ ਟਾਈਮ ਦਿੱਤਾ ਮਿਲਣ ਵਾਸਤੇ। ਇਹ ਸਾਡੇ ਬਹੁਤ ਵੱਡਾ ਇੱਕ ਅਚੀਵਮੈਂਟ ਹੈ ਕਿ ਮਤਲਬ ਮੈਂਬਰ ਆਫ ਪਾਰਲੀਮੈਂਟ ਮਤਲਬ ਛੋਟੀ ਮੋਟੀ ਗੱਲ ਨਹੀਂ ਹੈ। ਮਤਲਬ ਤੁਸੀਂ ਇੰਨਾ ਮਤਲਬ ਅਹੁਦਾ ਤੁਸੀਂ ਪ੍ਰਾਪਤ ਕੀਤਾ ਤਾਂ ਤੁਹਾਨੂੰ ਮਿਲਣ, ਮਤਲਬ ਉਹਨਾਂ ਕੋਲ ਟਾਈਮ ਹੀ ਨਹੀਂ ਸੀ।
ਹਾਂਜੀ,
ਉਹਨਾਂ ਨੇ ਅਸੀਂ ਕਿਹਾ ਕਿ ਨਹੀਂ ਸਰ, ਬੱਚੇ ਜਾ ਰਹੇ ਕੱਲ੍ਹ, ਉਹਨਾਂ ਦੀ ਟਿਕਟ ਹੋ ਗਈਆਂ, ਫਿਰ ਵੀ ਸਾਨੂੰ ਮਤਲਬ ਥੋੜ੍ਹਾ ਟਾਈਮ ਦਿਓ ਕਿ ਅਸੀਂ 5 ਜਾਂ 10 ਮਿੰਟ ਤੁਹਾਨੂੰ ਮਿਲਣਾ ਕਰਕੇ। ਉਹਨਾਂ ਨੇ ਠੀਕ ਹੈ ਸਰ, ਮਤਲਬ ਸਾਡੀ ਇੱਕ ਗੱਲ ਨੂੰ ਨਕਾਰ ਕੇ ਉਹਨਾਂ ਨੇ ਸਾਨੂੰ ਮਿਲਣ ਦਾ ਟਾਈਮ ਦਿੱਤਾ ਵਾ।
ਤੇ ਬਹੁਤ ਧੰਨਵਾਦ ਜੀ ਅਫਸਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ 'ਚ ਭਾਈ ਜਿਹੜਾ ਸਮਾਂ ਕੱਢ ਕੇ ਆਪਣੇ ਵਾਸਤੇ ਮਿਲੇ ਆਏ ਆ ਭਾਈ ਆਪਾਂ MP ਸਾਹਿਬ ਨੂੰ ਜੀ, ਜਿਨ੍ਹਾਂ ਦਾ ਨਾਮ ਸੀਗਾ ਵਿਸ਼ਨੂੰ ਪਦ ਰਾਏ, ਤੇ ਲਗਾਤਾਰ ਜੀ ਇੱਥੇ ਪੰਜਵੀਂ ਵਾਰੀ ਜਿਹੜੇ MP ਹੈਗੇ, MP ਦੀ ਸੀਟ ਤੇ ਹੈਗੇ ਮੈਂਬਰ ਆਫ ਭਾਈ ਪਾਰਲੀਮੈਂਟ।
ਹੈਲੋ।
ਤੇ ਬੜੇ ਜੀ ਨਿੱਘੇ ਸੁਭਾਅ ਦੇ ਮਾਲਿਕ ਸੀਗੇ, ਤੇ ਮਿਲ ਕੇ ਸਾਨੂੰ ਐਦਾਂ ਨਹੀਂ ਲੱਗਿਆ ਕਿਸੇ ਅਸੀਂ ਵੱਡੇ ਇਨਸਾਨ ਨੂੰ ਜਾਂ ਭਾਈ ਵੱਡੇ ਅਧਿਕਾਰ ਵਾਲੇ ਇਨਸਾਨ ਨੂੰ ਮਿਲੇ ਆਂਗੇ, ਕਿਉਂਕਿ ਉਹਨਾਂ ਦਾ ਸੁਭਾਅ ਬੜਾ ਨਿੱਘਾ ਸੀਗਾ ਤੇ ਇਨਸਾਨੀਅਤ ਵਾਲੇ ਇਨਸਾਨ ਸੀਗੇ। ਤੇ ਸਾਨੂੰ ਮਿਲ ਕੇ ਬੜਾ ਭਾਈ ਉਹਨਾਂ ਨੇ ਹੌਸਲਾ ਅਫਜ਼ਾਈ ਕੀਤਾ, ਤੇ ਕੱਲ੍ਹ ਨੂੰ ਭਾਈ ਆਪਾਂ ਨੂੰ ਇੱਕ ਚਿੱਠੀ ਦੇ ਉੱਤੇ ਉਹ ਲਿਖ ਕੇ ਵੀ ਦੇਣਗੇ ਵੀ ਆਪਾਂ ਤੁਸੀਂ ਭਾਈ ਇੱਥੇ ਜਿਹੜੇ ਪਹਿਲੇ ਸਾਈਕਲਾਂ ਵਾਲੇ ਇੱਥੇ ਆਏ ਹੋਗੇ, ਪਹੁੰਚੇ ਹੋਗੇ, ਉਹ ਵੀ ਭਾਈ ਆਪਾਂ ਨੂੰ ਮਾਣ ਸਤਿਕਾਰ ਵਜੋਂ ਲਿਖ ਕੇ ਦੇਣਗੇ। ਠੀਕ ਹੈ ਜੀ, ਤੇ ਇੰਨਾ ਆਪਣਾ ਹੌਸਲਾ ਅਫਜ਼ਾਈ ਜਿਹੜਾ ਉਹਨਾਂ ਨੇ ਕੀਤਾ, ਤੇ ਬਹੁਤ ਧੰਨਵਾਦ ਜੀ ਉਹਨਾਂ ਦਾ ਤੇ ਬਾਈ ਇੰਦਰਜੀਤ ਹੋਣਿਆਂ ਦਾ ਬਹੁਤ ਧੰਨਵਾਦ ਜੀ।
ਢੱਕਦੇ ਵੀ ਨਹੀਂ।
ਅੱਜ ਵੀ ਨਹੀਂ ਜੀ ਹਰਪਾਲ ਹੋਣਾ ਨੇ ਬਲੌਗ ਬਣਾਇਆ, ਤੇ ਕਮੈਂਟਾਂ ਦੇ ਵਿੱਚ ਮਾਣ ਸਨਮਾਨ ਤੁਸੀਂ ਇਹਨਾਂ ਦਾ ਜ਼ਰੂਰ ਕਰਿਆ ਕਰੋ, ਸੰਦੀਪ ਤੇ ਹਰਪਾਲ ਦਾ ਜੀ। ਇਹ ਇਦਾਂ ਹੀ ਕਰਦੇ ਰਹਿੰਦੇ ਆ ਜੀ ਇੱਥੇ।
ਆਪਾਂ ਜੀ
ਹਾਂ ਜੀ, ਬੋਲੋ ਜੀ।
ਮੈਨੂੰ ਡੀਡੀ ਦੇ ਦਾਂ, ਆਵਾਜ਼ ਆ ਜੂਗੀ।
ਮੈਂ ਇਦਾਂ ਹੀ ਬੋਲ ਪਾ, ਆਵਾਜ਼ ਆ ਜਾਊਗੀ। ਹਾਂ
ਮੇਰੀ ਸੁਣ ਲਓ ਜੀ ਗੱਲ ਬਈ ਸਾਰੇ ਜਣੇ ਜੀ।
ਹਾਂਜੀ, ਨਾ ਇਹ ਸ਼ੇਅਰ ਸੁਣਾਉਂਦਾ ਜੀ।
ਸਾਰਿਆਂ ਨਾਲੋਂ ਜੀ ਪਿਆਰ, ਸਾਰਿਆਂ ਨਾਲੋਂ ਪਹਿਲਾਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਫੋਨ ਆਇਆ ਸੀ ਆਪਾਂ ਨੂੰ ਜੀ ਕਿਸੇ ਬਾਈ ਦਾ ਵੀ, ਕਹਿੰਦੇ ਤੂੰ ਬਈ ਸ਼ਾਇਰੋ ਸ਼ਾਇਰੀ ਨਹੀਂ ਕਰਦਾ, ਚੱਲ ਤੂੰ ਬਲੌਗ ਨਹੀਂ ਪਾਉਂਦਾ ਉਹ ਵੱਖ ਗੱਲ ਹੈ ਕਹਿੰਦਾ, ਤੇ ਸ਼ਾਇਰੋ ਸ਼ਾਇਰੀ ਕਰਿਆ ਕਰ। ਅੱਜ ਆਪਾਂ ਸ਼ਾਇਰੋ ਸ਼ਾਇਰੀ ਜ਼ਰੂਰ ਕਰਾਂਗੇ ਜੀ। ਤੇ ਉਹ ਆਪਾਂ ਕਿਵੇਂ ਬਣਾਈ ਆ, ਕਿਵੇਂ ਬਣੀ ਆ ਹਨਾ, ਕਿਵੇਂ ਬਣਾਈ ਆ ਆਪਾਂ, ਤੇ ਉਹ ਆਪਾਂ ਸਾਰਾ ਕੁਝ ਤੁਹਾਨੂੰ ਰਾਤ ਹੀ ਦੱਸਾਂਗੇ ਜਦੋਂ ਆਪਾਂ ਜਾ ਕੇ ਕਮਰੇ ਦੇ ਵਿੱਚ ਜਾ ਕੇ ਸੌਵਾਂਗੇ, ਠੀਕ ਹੈ ਜੀ। ਤੇ
ਤੇ ਇਹ ਅੱਜ ਹੀ ਨਹੀਂ ਹੋਣਾ ਚਾਹੀਦਾ ਵੀ ਤੂੰ ਅੱਜ ਸ਼ਾਇਰੀ ਪਾਤੀ ਤੇ ਬਸ ਨਿਬੜ ਗਿਆ।
ਨਹੀਂ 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 ਜੀ, ਹੁਣ ਆਪਾਂ ਰੈਗੂਲਰ ਹੀ ਪਾਇਆ ਕਰਾਂਗੇ ਜੀ। ਤੁਹਾਡੇ ਬਲੌਗ 'ਚ ਨਹੀਂ ਆਇਆ ਕਰੂਗੀ, ਮੇਰੇ ਬਲੌਗ 'ਚ ਆ ਜਾਇਆ ਕਰੂਗੀ, ਮੇਰੇ ਬਲੌਗ 'ਚ ਨਹੀਂ ਆਇਆ ਕਰੂਗੀ ਤਾਂ ਦੋ ਭਰਾ ਆਪਣੇ ਦੂਜੇ ਹੈਗੇ ਆ ਜੀ, ਸੰਦੀਪ ਤੇ ਨਿਸ਼ੂ।
ਚਲੋ ਬਾਕੀ ਆਪਦੀ ਗੱਲ ਤੇ ਕਿੰਨਾ ਕੁ ਖਰਾ ਉਤਰਦਾ ਜੀ, ਤੇ ਇਹ ਅੱਗੇ ਭਾਈ ਬਲੌਗਾਂ ਦੇ ਵਿੱਚ ਲਗਾ ਪਤਾ ਲੱਗ ਹੀ ਜਾਊਗਾ।
ਜੀ ਜੀ ਜੀ।
ਸਾਹਮਣੇ ਹੈਗਾ ਜੀ ਚਾਹ ਸੂਟਾ ਬਾਰ, ਤੇ ਚਾਹ ਪਾਣੀ ਪੀ ਲਈਏ। ਬਾਈ ਇੰਦਰਜੀਤ ਹੋਣੀ ਨਾਲ ਆ ਜੀ ਆਪਣੇ। ਸਮਾਂ 8 ਵੱਜ ਗਏ ਜੀ, ਤੇ ਹੁਣ ਆਪਾਂ ਜਾ ਰਹੇ ਹਾਂ ਭਾਈ ਕਿਸੇ ਪਰਿਵਾਰ ਕੋਲੇ। ਆਪਾਂ ਨੂੰ ਸੱਦਾ ਪੱਤਰ ਜਿਹੜਾ ਆਇਆ ਹੋਇਆਗਾ। ਨਿਸ਼ੂ, ਹਰਪਾਲ ਤੇ ਇੱਧਰ ਸੰਦੀਪ ਹੋਣੇ ਆ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਆਪਾਂ ਭਾਈ ਇੱਥੋਂ ਕੋਈ ਖਿਚੜੀ ਲੱਭਣੀ ਹੈਗੀ, ਉਹਦੇ ਤੇ ਜਾਵਾਂਗੇ। ਥੋੜਾ ਜਿਹਾ ਦੂਰ ਹੈ ਜਿਹੜਾ ਥਾਂ ਦੱਸਿਆ ਭਾਈ, ਕਹਿੰਦੇ ਕੋਈ ਹੋਟਲ ਆਗਾ ਹਿੱਲ ਟੌਪ, ਉੱਥੇ ਆ ਜਾਓ ਕਹਿੰਦੇ ਉਹਦੇ ਕੋਲ। ਭਾਈ ਖਿਚੜੀ ਵਾਲੇ ਦੀ ਗੱਲ ਐਦਾਂ ਗੀ, ਤੇ ਖਿਚੜੀ ਦੇ ਵਿੱਚ ਤਿੰਨ ਬੰਦੇ ਬੈਠ ਸਕਦੇ ਆ, ਚੌਥਾ ਬੰਦਾ ਜਿਹੜਾ ਬੈਠ ਨਹੀਂ ਸਕਦਾ। ਬਿਠਾ ਤਾਂ ਉਹ ਲੈਂਦੇ ਹੈਗੇ, ਪਰ ਜਿਹੜੀ ਇਹ ਆਗਿਆ ਗਈ ਇਹਨਾਂ ਨੂੰ ਤਿੰਨ ਬੰਦੇ, ਤਿੰਨ ਸਵਾਰੀਆਂ ਬਿਠਾਉਣ ਦੀ ਆਗਿਆ ਗਈ, ਚੌਥੀ ਸਵਾਰੀ ਇਹ ਬਿਠਾ ਨਹੀਂ ਸਕਦੇ ਖਿਚੜੀ ਵਾਲੇ। ਮਿਹਰਬਾਨੀ ਜੀ, ਮਿਹਰਬਾਨੀ। ਉਹ ਹਰ ਹਿੱਲ ਟੌਪ ਹੋਟਲ ਕੋਲੇ ਜਾਣਾ ਜੀ।
ਹਿਲ ਟੌਪ ਹੋਟਲ ਹੈ ਨਾ।
ਜਿਹੜਾ ਭਾਈ ਪੰਗਾ ਦੱਸਿਆ ਸੀ ਉਹੀ ਪੰਗਾ ਇੱਥੇ ਖਿਚੜੀ ਵਾਲਿਆਂ ਦਾ। ਜਿਵੇਂ ਇੱਥੇ ਆਪਾਂ ਚਾਰ ਜਾਣੇ ਨਹੀਂ ਬੈਠ ਸਕਦੇ, ਤਿੰਨ ਜਾਣੇ ਇੱਕ ਖਿਚੜੀ ਦੇ ਵਿੱਚ ਬੈਠ ਸਕਦੇ ਆਂਗੇ। ਤੇ ਉਸੇ ਲੋਟ ਹੀ ਭਾਈ ਮੈਂ ਤੇ ਹਰਪਾਲ ਹੁਣ ਐਸ ਖਿਚੜੀ ਦੇ ਵਿੱਚ ਬੈਠੇ ਆਂਗੇ, ਤੇ ਉਹ ਹੋਰ ਖਿਚੜੀ ਦੇ ਵਿੱਚ ਆਉਣਗੇ, ਨਿਸ਼ੂ ਤੇ ਸੰਦੀਪ ਹੋਰੇ। ਪਹੁੰਚ ਗਏ ਆ ਭਾਈ ਜਿੱਥੇ ਆਪਾਂ ਨੂੰ ਸੱਦਾ ਦਿੱਤਾ ਸੀਗਾ, ਜਿਹੜਾ ਤੁਸੀਂ ਆਹ ਸਾਹਮਣੇ ਦੇਖੀ ਜਾਂਦੇ ਹੋ, ਇਹ ਹੋਟਲ ਆਗਾ। ਇੱਥੇ ਆਪਾਂ ਨੂੰ ਬੁਲਾਇਆ ਗਿਆ ਸੀ, ਤੇ ਅੱਜ ਦਾ ਜਿਹੜਾ ਖਾਣਾ ਦਾਣਾ ਗਾ ਮੇਰੇ ਖਿਆਲ ਨਾਲ ਇੱਥੇ ਹੀ ਆ ਜੀ ਆਪਣਾ। ਇੰਦਰਜੀਤ ਹੋਣੇ ਬਾਈ ਆਪਣੇ ਨਾਲ ਆ ਜੀ, ਤੇ ਆਪਾਂ ਚਾਰੇ ਸਾਥੀ। ਬੜਾ ਜਗਮਗ ਜਗਮਗ ਕਰੀ ਜਾਂਦਾ ਸੀ, ਲੱਗਦਾ ਮੇਰੀ ਨਜ਼ਰ ਲੱਗ ਗਈ ਆ। ਇੱਕੇਦਮ ਹੀ ਸਾਰਾ ਕੁਛ ਹੀ ਬੰਦ ਹੋ ਗਿਆ। ਆ ਗਈ, ਆ ਗਈ ਲਾਈਟ, ਆ ਗਈ, ਆ ਗਈ ਜੀ, ਆ ਗਈ।
ਆਓ ਬਹਿ ਗਏ ਜੀ ਇੰਦਰਜੀਤ ਬਾਈ ਹੋਰੇ।
ਫੋਨ ਰੱਖ ਲਿਓ ਆਪਣੇ ਆਪਣੇ, ਫਲਾਈਟ ਮੋਡ ਕਰ ਲਿਓ। ਅਰੇਂਜ ਕੀਤਾ ਗਿਆ ਜਾਣ ਤੋਂ ਪਹਿਲੇ।
ਸਾਹਮਣੇ ਭਾਈ ਸ਼ਹਿਰ ਆ ਜਿਹੜਾ ਇਹ ਹੈਗਾ ਗਾ ਪੋਰਟ ਬਲੇਅਰ, ਜਿਹੜਾ ਤੁਸੀਂ ਲਾਈਟਾਂ ਜਗਦੀਆਂ ਦੇਖੀ ਜਾਂਦੇ ਹੋਗੇ। ਤੇ ਇਧਰਲੇ ਪਾਸੇ ਭਾਈ ਜਿਹੜਾ ਹੋਟਲ ਆਗਾ, ਤੇ ਆਪਾਂ ਹੋਟਲ ਦੀ ਪੰਜਵੀਂ ਮੰਜ਼ਿਲ ਦੇ ਉੱਤੇ ਫਿਰਦੇ ਆਂਗੇ ਇਸ ਟਾਈਮ। ਤੇ ਬੜਾ ਹੀ ਸੋਹਣਾ ਗਾ ਭਾਈ ਇਹ ਹੋਟਲ ਦੇ ਵਿੱਚ ਜਿਹੜੇ ਦੇ ਵਿੱਚ ਆਪਾਂ ਆਏ ਆਂਗੇ, ਬਿਲਕੁਲ ਉੱਪਰਲੀ ਛੱਤ ਦੇ ਉੱਤੇ ਫਿਰਦੇ ਆਂਗੇ। ਤੇ ਇਧਰਲੇ ਪਾਸੇ ਆ ਭਰਾ ਬੈਠੇ ਆ ਜੀ, ਜਿਹੜੇ ਆਪਾਂ ਨੂੰ ਭਾਈ ਅੱਜ ਇੱਥੇ ਲੈ ਕੇ ਆਏ ਹੈਗੇ। ਇਹ ਉਹੀ ਭਰਾ ਹੈਗੇ ਜੀ ਜਿਹੜੇ ਜਿਨ੍ਹਾਂ ਦੀ ਫੋਨ ਵਾਲੀ ਦੁਕਾਨ ਹੈ। ਜਦੋਂ ਆਪਾਂ ਪੋਰਟ ਬਲੇਅਰ ਦੇ ਵਿੱਚ ਆਏ ਸੀਗੇ ਤਾਂ ਜੀ ਇਹਨਾਂ ਦੀ ਦੁਕਾਨ ਤੇ ਆਪਾਂ ਗਏ ਸੀਗੇ ਫੋਨ ਵਾਲੀ ਤੇ, ਉਹ ਭਰਾ ਜੀ ਇਹ। ਤੇ ਆ ਖਾਣਾ ਦਾਣਾ ਜਿਹੜਾ ਭਾਈ ਇੱਥੇ ਆਪਾਂ ਅੱਜ ਖਾ ਕੇ ਜਾਵਾਂਗੇ ਇਹਨਾਂ ਦੇ ਨਾਲ, ਇਹਨਾਂ ਨੇ ਸਾਰਾ ਇਹ ਪ੍ਰਬੰਧ ਕੀਤਾ ਕਰਾਇਆ ਗਾ ਜੀ। ਹੋਟਲ ਦੇ ਭਾਈ ਆਪਾਂ ਅੰਦਰ ਆ ਗਏ ਆਂਗੇ ਤੇ ਇਹ ਬਹੁਤ ਹੀ ਸੋਹਣਾ ਸ਼ਾਨਦਾਰ ਹੋਟਲ ਹੈਗਾ। ਇੰਦਰਜੀਤ ਬਾਈ ਹੁਣੇ ਆਪਾਂ ਨੂੰ ਲੈ ਕੇ ਆਏ ਹੈਗੇ। ਤੇ ਨਾਲ ਜਿੱਦਾਂ ਆਪਾਂ ਅੰਡਮਾਨ ਦੇ ਵਿੱਚ ਪਹਿਲੀ ਦਿਨ ਆਏ ਸੀਗੇ ਨਾ, ਤਾਂ ਆਪਾਂ ਨੂੰ ਜਿਹੜੇ ਜਿਹੜੇ ਭਰਾ ਮਿਲੇ ਸੀਗੇ, ਤੁਸੀਂ ਦੇਖਿਆ ਸਾਰਿਆਂ ਨੇ, ਫੋਨਾਂ ਵਾਲੀ ਦੁਕਾਨ ਸੀਗੀ। ਤੇ ਬਾਈ ਹੁਣੇ ਉਹ ਬੈਠਿਆ ਜੀ ਸਾਹਮਣੇ, ਜਿਨ੍ਹਾਂ ਵੱਲੋਂ ਅੱਜ ਦਾ ਆਪਣਾ ਖਾਣਾ ਦਾਣਾ ਜਿਹੜਾ ਇਸ ਹੋਟਲ ਦੇ ਵਿੱਚ ਤਿਆਰ ਕਰਵਾਇਆ ਗਿਆ ਸੀ।
ਠੀਕ ਹੈ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਬਾਈ ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ। ਹਾਂਜੀ, ਵਧੀਆ ਜੀ, ਬਹੁਤ ਬਹੁਤ ਵਧੀਆ ਜੀ।
ਤੇ ਬਾਈ ਬਹੁਤ ਧੰਨਵਾਦ ਜੀ ਤੁਹਾਡਾ, ਜਿਹੜਾ ਤੁਹਾਨੂੰ ਇੰਨੇ ਚੰਗੇ ਹੋਟਲ ਦੇ ਵਿੱਚ ਲੈ ਕੇ ਆਏ ਹੋ। ਹਾਂਜੀ ਇੰਦਰਜੀਤ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ?
ਠੀਕ ਹੈ ਜੀ। ਤੇ ਬਾਈ ਮਾੜਾ ਜਿਹਾ,
ਇਹ ਵੀ ਸਾਡੇ ਛੋਟੇ ਵੀਰ ਆ, ਸਾਡੇ ਨਾਲ ਹੀ ਮਤਲਬ ਕੈਂਬਲ ਨਾਲ ਇਕੱਠੇ ਰਹਿੰਦੇ ਸੀ, ਨਾਲ ਪੜ੍ਹਦੇ ਵੀ ਰਹੇ ਸਗੋਂ। ਸਾਡਾ ਅੱਜ ਤਾਂ ਨਹੀਂ, ਬਹੁਤ ਸਾਡਾ ਮਤਲਬ ਬਚਪਨ ਦਾ ਪਿਆਰ ਇੱਦਾਂ ਕਹਿ ਸਕਦੇ ਆ।
ਅੱਛਾ ਜੀ।
ਪੋਰਟ ਬਲੇਅਰ ਦੇ ਬੱਚੇ ਕਹਿ ਸਕਦੇ ਮਤਲਬ ਮੇਰਾ ਛੋਟਾ ਭਰਾ ਮੇਰਾ ਉਹਦਾ। ਰਾਤ ਦਿਨ ਕੁਝ ਵੀ ਦੁੱਖ ਤਕਲੀਫ ਨਾਲ ਇਕੱਠੇ ਬਹਿੰਦੇ ਖਲੋਂਦੇ ਆ। ਅਤੇ ਜਿੱਦਾਂ ਸਾਨੂੰ ਪਤਾ ਲੱਗਾ ਤੁਸੀਂ ਵੀ ਆਏ ਆ, ਤਾਂ ਪਹਿਲੇ ਨਾ ਅਸੀਂ ਇਹਦੇ ਨਾਲ ਹੀ ਨੇ ਬਾਜ਼ਾਰ 'ਚ ਦੁਕਾਨ ਇਹਨਾਂ ਦੇ, Guru Nanak enterprise mobile accessories, ਫੋਨਾਂ ਦੀ ਸ਼ੋਪ ਹੈ, ਜਿੱਥੇ ਤੁਸੀਂ ਵੇਖਿਆ ਹੋਣਾ ਪਹਿਲੇ ਦਿਨ ਤੁਸੀਂ ਆਏ ਸੀ ਅਤੇ ਨਾਲ ਤੁਹਾਨੂੰ ਇੰਟਰੋਡਿਊਸ ਕਰਵਾਇਆ ਬਾਈ ਉਹਨਾਂ ਨਾਲ।
ਹਾਂਜੀ, ਫੋਨਾਂ ਦੀ ਜੀ। ਹਾਂਜੀ ਹਾਂਜੀ,
ਇਹ ਬਹੁਤ ਮਤਲਬ ਦਿਲੋਂ ਵੀ ਬਹੁਤ ਚੰਗੇ ਆ ਅਤੇ ਨਾਲ ਹੈਲਪਿੰਗ ਨੇਚਰ ਇਹਨਾਂ ਦੀ ਬਹੁਤ। ਅਸੀਂ ਕੁਝ ਵੀ ਦੁੱਖ ਤਕਲੀਫ ਤੁਸੀਂ ਕੋਈ ਵੀ ਚੀਜ਼ ਤੁਸੀਂ ਇਹਨਾਂ ਨੂੰ ਮਤਲਬ ਸ਼ੇਅਰ ਕਰ ਸਕਦੇ ਹੋ, ਨਾਲ ਹੈਲਪ ਵੀ ਕਰਦੇ ਆ, ਇੱਦਾਂ ਨਹੀਂ ਕਿ ਨਹੀਂ ਕਰਦੇ।
ਬਿਲਕੁਲ ਜੀ। ਹਾਂਜੀ ਵੀਰੇ, ਤੇ ਲਿਆਓ ਜੀ ਫੜਾ ਦਿਓ ਡਾਟਾ ਜਿਹਾ। ਤੇ ਬਹੁਤ ਧੰਨਵਾਦ ਜੀ ਇਹਨਾਂ ਭਰਾਵਾਂ ਦਾ, ਇੰਦਰਜੀਤ ਬਾਈ ਹੋਣਿਆਂ ਦਾ ਤੇ ਇਹਨਾਂ ਸਾਰੇ ਭਰਾਵਾਂ ਦਾ। ਤੇ ਭਾਈ ਜਿਹੜੇ ਫੋਨ ਵਾਲੀ ਦੁਕਾਨ ਹੈ, ਹੋਰ ਵੀ ਕਾਰੋਬਾਰ ਇਹਨਾਂ ਦਾ ਉੱਚਾ ਹੋਵੇ, ਤੇ ਜਿਹੜਾ ਆਪਾਂ ਨੂੰ ਇਸ ਸੋਹਣੇ ਆਲੀਸ਼ਾਨ ਹੋਟਲ ਦੇ ਵਿੱਚ ਅੱਜ ਦਾ ਜਿਹੜਾ ਖਾਣਾ ਦਾਣਾ ਆਪਣੇ ਵਾਸਤੇ ਇਹਨਾਂ ਨੇ ਤਿਆਰ ਕਰਵਾਇਆ ਭਾਈ।
ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਹੈ ਭਾਈ, ਤੇ ਸਮਾਪਤੀ ਕਰਨ ਤੋਂ ਪਹਿਲਾਂ ਇੱਕ ਆਹ ਭਰਾ ਦਾ ਜਨਮ ਦਿਨ ਹੈਗਾ, ਜਿਹਦਾ ਨਾਮ ਹੈਗਾ ਭਾਈ ਨਵਾਬ ਸਿੰਘ, ਪਿੰਡ ਬਲਤੋਹਾ ਤਰਨ ਤਾਰਨ ਤੋਂ। ਭਰਾ ਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਤੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ ਜੀ ਜਨਮ ਦਿਨ ਦੀਆਂ। ਤੇ ਐਸੇ ਨਾਲ ਹੀ ਆਪਣੀ ਵੀਡੀਓ ਅੱਜ ਦੀ ਸਮਾਪਤੀ ਵੱਲ ਵਧਦੀ ਹੈਗੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।